ਤੇ ਉਧਰ ਲੁਧਿਆਣਾ ਦੇ ਵਿੱਚ ਵੀ ਦੋ ਕੋਠੀਆਂ 'ਚ ਭਿਆਨਕ ਅੱਗ ਲੱਗੀ ਹੈ। ਹਾਦਸੇ ਦੇ ਵਿੱਚ ਦੋ ਜੀਆਂ ਦੀ ਮੌਤ ਹੋ ਗਈ ਹੈ। ਸੋਲਾਂ ਸਾਲ ਦੇ ਲੜਕੇ ਅਤੇ ਇੱਕ ਬਜ਼ੁਰਗ ਦੀ ਜਾਨ ਚਲੇ ਗਈ ਹੈ। ਅੱਗ ਨੇ ਦੋ ਲੋਕਾਂ ਦੀ ਜਾਨ ਲੈ ਲਈ ਹੈ। ਲੁਧਿਆਣਾ ਦੇ ਵਿੱਚ ਦੋ ਕੋਠੀਆਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਦੇ ਵਿੱਚ ਦੋ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਗਈ ਹੈ, ਦੋ ਜੀਆਂ ਦੀ ਮੌਤ ਹੋਈ ਹੈ। ਸੋਲਾਂ ਸਾਲ ਦੇ ਇੱਕ ਲੜਕੇ ਦੀ ਤੇ ਇੱਕ ਬਜ਼ੁਰਗ ਦੀ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਕਿ ਅੱਗ ਲੱਗਣ ਸਮੇਂ ਘਰ ਦੇ ਵਿੱਚ ਅੱਠ ਲੋਕ ਮੌਜੂਦ ਸੀ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ ਪੈਟਰੋਲ ਪੰਪ ਵਾਲੀ ਗਲੀ ਦੀ ਇਹ ਘਟਨਾ ਹੈ। ਧੂੰਆਂ ਨਿਕਲਦਾ ਦੇਖ ਕੇ ਲੋਕਾਂ ਨੇ ਚੀਕ ਪੁਕਾਰ ਮਚਾਈ, ਸ਼ੋਰ ਮਚਾਇਆ। ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ। ਦੋ ਕੋਠੀਆਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਮੋਹਾਲੀ ਦੀ ਖਬਰ ਤੁਹਾਨੂੰ ਅੱਗ ਦੀ ਦਿਖਾਈ ਤੇ ਹੁਣ ਇਹ ਖਬਰ ਲੁਧਿਆਣਾ ਦੀ ਹੈ, ਜਿੱਥੇ ਇੱਕ ਕੋਠੀਆਂ ਨੇ, ਦੋ ਕੋਠੀਆਂ ਸੀ ਜਿਸ ਦੇ ਵਿੱਚ ਇਹ ਭਿਆਨਕ ਅੱਗ ਲੱਗੀ। ਧੂਏ ਦਾ ਗੁਬਾਰ ਨਜ਼ਰ ਆ ਰਿਹਾ ਹੈ, ਭਿਆਨਕ ਅੱਗ ਹੈ। ਦੱਸਿਆ ਜਾ ਰਿਹਾ ਕਿ ਜਦੋਂ ਅੱਗ ਲੱਗੀ ਤਾਂ ਘਰ ਦੇ ਵਿੱਚ ਅੱਠ ਲੋਕ ਮੌਜੂਦ ਸੀ ਤੇ ਇਸ ਭਿਆਨਕ ਅੱਗ ਦੇ ਵਿੱਚ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋ ਗਈ ਹੈ। ਸੋਲਾਂ ਸਾਲ ਦੇ ਲੜਕੇ ਦੀ ਤੇ ਇੱਕ ਬਜ਼ੁਰਗ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਸਾਹ ਘੁੱਟਣ ਕਾਰਨ ਅਤੇ ਅੱਗ ਕਾਰਨ ਇਹ ਮੌਤ ਹੋਈ ਹੈ। ਹਾਲਾਂਕਿ ਬਾਕੀ ਲੋਕਾਂ ਨੂੰ ਬਚਾ ਲਿਆ ਗਿਆ ਹੈ। ਜਦੋਂ ਇਹ ਅੱਗ ਲੱਗੀ ਤਾਂ ਅੱਠ ਲੋਕ ਘਰ ਦੇ ਵਿੱਚ ਮੌਜੂਦ ਸੀ, ਜਿਸ ਦੇ ਵਿੱਚੋਂ ਛੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਦੋ ਦੀ ਜਾਨ ਚਲੀ ਗਈ ਹੈ। ਤਾਂ ਇਹ ਭਿਆਨਕ ਅੱਗ ਨੇ ਤਬਾਹੀ ਮਚਾਈ ਹੈ। ਇੱਕ ਵਾਰ ਫੇਰ ਦੋ ਜ਼ਿੰਦਗੀਆਂ ਖੋਹ ਲਈਆਂ ਨੇ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਨੇੜੇ ਇਹ ਪੈਟਰੋਲ ਪੰਪ ਵਾਲੀ ਗਲੀ ਹੈ, ਜਿੱਥੇ ਇਹ ਦੋ ਕੋਠੀਆਂ ਮੌਜੂਦ ਸੀ ਤੇ ਜਿਸ ਦੇ ਵਿੱਚ ਅੱਗ ਲੱਗੀ ਹੈ। ਇਸੇ ਖਬਰ ਤੇ ਸਿੱਧਾ ਚੱਲਦੇ ਹਾਂ ਲੁਧਿਆਣਾ, ਮੇਰੇ ਸਹਿਯੋਗੀ ਰਜਿੰਦਰ ਅਰੋੜਾ ਮੌਜੂਦ ਨੇ। ਰਜਿੰਦਰ, ਕੀ ਕੁਝ ਅਪਡੇਟ, ਕਿਵੇਂ ਅੱਗ ਲੱਗੀ, ਕਿੰਨੇ ਸਮੇਂ ਤੋਂ ਇਹ ਅੱਗ ਲੱਗੀ ਤੇ ਕਾਫੀ ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਅੱਗ ਦਾ ਗੁਬਾਰ ਤੇ ਦੋ ਜਾਨਾਂ ਚਲੇ ਗਈਆਂ ਨੇ। ਕਿੰਨੇ ਲੋਕ ਉਸ ਵੇਲੇ ਮੌਜੂਦ ਸੀ, ਕਿੰਨਿਆਂ ਨੂੰ ਬਚਾਇਆ ਗਿਆ, ਪੂਰੀ ਜਾਣਕਾਰੀ ਚਾਹੁੰਦੇ ਹਾਂ।
ਆ ਬਿਲਕੁਲ ਰਣਵੀਰ, ਲੁਧਿਆਣਾ ਦੇ ਭਾਰਤ ਨਗਰ ਚੌਂਕ ਨਜ਼ਦੀਕ ਜਿਹੜੀ ਇਹ ਸਾਰੀ ਘਟਨਾ ਵਾਪਰੀ ਔਰ ਇੱਕ ਘਰ ਦੇ ਵਿੱਚ ਅੱਗ ਲੱਗਣ ਕਾਰਨ ਦੱਸਿਆ ਜਾ ਰਿਹਾ ਹੈ ਕਿ ਇੱਕ ਬਜ਼ੁਰਗ ਮਹਿਲਾ ਤੇ ਇੱਕ ਬੱਚਾ ਜਿਹੜਾ ਉਸ ਦੀ ਦਮ ਘੁੱਟਣ ਦੇ ਨਾਲ ਮੌਤ ਹੋਈ ਹੈ।
ਜੀ
ਹਾਲਾਂਕਿ ਪੁਲਿਸ ਵੱਲੋਂ ਜੋ ਪੁਸ਼ਟੀ ਕੀਤੀ ਗਈ ਹੈ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜੋ ਜਿਹੜਾ ਬੱਚਾ ਹੈਗਾ ਉਹ ਸੀਰੀਅਸ ਹੈਗਾ, ਤਾਂ ਉਸ ਦੀ ਜਿਹੜੀ ਜਾਣਕਾਰੀ ਪੁਲਿਸ ਵੱਲੋਂ ਹਾਲੇ ਜਿਹੜੀ ਕਲੀਅਰ ਨਹੀਂ ਕੀਤੀ ਗਈ, ਲੇਕਿਨ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਦੋ ਲੋਕਾਂ ਦੀ ਜਿਹੜੀ ਆ ਮੌਤ ਦੱਸੀ ਜਾ ਰਹੀ ਹੈ ਔਰ ਇਹੀ ਉਹ ਘਰ ਹੈ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈ। ਔਰ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਜਿਹੜੀ ਘਰ ਦੇ ਵਿੱਚ ਅੱਗ ਲੱਗੀ ਔਰ ਘਰ ਦੇ ਵਿੱਚ ਅੱਠ ਮੈਂਬਰ ਮੌਜੂਦ ਸੀ ਔਰ ਦੱਸਿਆ ਜਾ ਰਿਹਾ ਕਿ ਹੌਜਰੀ ਦਾ ਕਾਰੋਬਾਰ ਕਰਨ ਵਾਲੇ ਨੇ ਜਿਹੜੇ ਪਰਿਵਾਰ, ਹੌਜਰੀ ਦਾ ਕਾਰੋਬਾਰ ਕਰਨ ਵਾਲਾ ਹੈ ਔਰ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਮਾਤਮ ਦਾ ਮਾਹੌਲ ਜ਼ਰੂਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੀ ਇੱਥੇ fire brigade ਦੀਆਂ ਗੱਡੀਆਂ ਪਹੁੰਚੀਆਂ ਨੇ, ਸੱਤ ਤੋਂ ਅੱਠ ਗੱਡੀਆਂ ਪਹੁੰਚੀਆਂ ਨੇ ਮੌਕੇ ਤੇ, ਉਹਨਾਂ ਵੱਲੋਂ ਅੱਗ ਤੇ ਜਿਹੜਾ ਕਾਬੂ ਪਾਇਆ ਗਿਆ। ਔਰ ਦੇਖ ਸਕਦੇ ਹੋ ਕਿ ਭਾਜਪਾ ਦੇ ਸੀਨੀਅਰ ਆਗੂ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਨਾਲ ਇੱਥੇ ਕਿੰਨੇ ਕੁ ਵਜੇ ਦੀ ਘਟਨਾ ਔਰ ਕਿੰਨੇ ਲੋਕਾਂ ਦੀ ਮੌਤ ਹੋਈ?
ਉਹ ਲਗਭਗ ਸਵੇਰੇ ਕੋਈ ਸਾਢੇ ਅੱਠ ਵਜੇ ਦੇ ਕਰੀਬ ਅੱਗ ਲੱਗੀ ਹੈ ਸ਼ਾਰਟ ਸਰਕਟ ਕਾਰਨ। ਨਿਚਲੀ ਫਲੋਰ ਦੇ ਉੱਪਰ ਕੁਝ ਸਮਾਨ ਪਿਆ ਸੀਗਾ ਹੌਜ਼ਰੀ ਦਾ ਔਰ ਉੱਪਰਲੀ ਫਸਟ ਫਲੋਰ ਦੇ ਉੱਪਰ ਪਰਿਵਾਰ ਰਹਿੰਦਾ ਸੀਗਾ ਖੁਦ।
ਤੇ ਜਦੋਂ ਧੂੰਆਂ ਨਿਕਲਣ ਤੋਂ ਬਾਅਦ ਪਰਿਵਾਰ ਨੂੰ ਪਤਾ ਲੱਗਿਆ, ਉਸ ਤੋਂ ਬਾਅਦ ਇਹ ਹਰਕਤ 'ਚ ਆਏ ਤੇ ਉੱਪਰੋਂ ਨੀਚੇ ਤਾਂ ਆ ਗਏ, ਪਰ ਉੱਪਰ ਮਾਤਾ ਜੀ ਇੱਕ ਬਜ਼ੁਰਗ ਸੀਗੇ, ਸੱਤਰ ਸਾਲ ਤੋਂ ਜ਼ਿਆਦਾ ਦੀ ਉਮਰ ਸੀ ਉਹਨਾਂ ਦੀ, ਔਰ ਇੱਕ ਬੱਚਾ ਜਿਹੜਾ ਸੀਗਾ ਸੋਲਾਂ ਕੁ ਸਾਲ ਦਾ ਗਰਵ, ਉਹ ਦੋਨੋਂ ਉੱਪਰ ਰਹਿ ਗਏ ਔਰ ਬੱਚੇ ਦੀ ਧੂਏ ਦੇ ਨਾਲ ਹੀ ਡੈਥ ਹੋ ਗਈ, ਮਾਤਾ ਜੀ ਦੀ ਵੀ ਡੈਥ।
ਅੱਛਾ, ਦੋ ਲੋਕਾਂ ਦੀ ਡੈਥ ਹੋ ਚੁੱਕੀ ਹੈ, ਤਾਂ ਬਾਕੀ ਜਿਹੜੇ ਪਰਿਵਾਰ ਦੇ ਕਿੰਨੇ ਮੈਂਬਰ ਸੀਗੇ, ਕਿੰਨਿਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ?
ਟੋਟਲ ਨੌ ਸੀਗੇ, ਸੱਤ ਤਾਂ ਆ ਗਏ ਸੀ ਆਪੇ ਹੀ ਬਾਹਰ, ਸੱਤ ਆਪੇ ਹੀ ਬਾਹਰ ਆ ਗਏ ਸੀਗੇ, ਸਿਰਫ ਦੋ ਜਿਹੜੇ ਸੀਗੇ ਉਹ ਰਹਿ ਗਏ। ਉਹ ਡੈਥ।
ਲੱਗਦਾ ਜੀ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ।
ਬਹੁਤ ਬੁਰਾ ਹਾਲ ਹੈ ਜੀ, ਪਰਿਵਾਰ ਤਾਂ ਦੇਖਿਆ ਨਹੀਂ ਜਾ ਰਿਹਾ। ਪਰਿਵਾਰ ਦਾ ਤਾਂ ਹਾਲ ਇੰਨਾ ਮਾੜਾ ਜੀ, ਮਤਲਬ ਦੇਖ ਕੇ ਆਪਣੇ ਆਪ ਨੂੰ ਰੋਣਾ ਆਉਂਦਾ ਉਹਨਾਂ ਦਾ। ਇਹ ਮੈਂ ਪਰਿਵਾਰ ਨੂੰ ਬਹੁਤ ਪੁਰਾਣਾ ਜਾਣਦਾ, ਤੀਹ ਸਾਲ ਤੋਂ ਜਾਣਦਾ, ਸਾਹਮਣੇ ਮੈਂ ਰਹਿ ਕੇ ਗਿਆ ਪਹਿਲਾਂ। ਹੁਣ ਇਸ ਪਰਿਵਾਰ ਨੂੰ ਤਾਂ ਮੈਂ ਪੁਰਾਣੇ ਘਰ ਤੋਂ ਦੁਬਾਰਾ ਇਹ ਘਰ ਬਣਾਇਆ ਉਹਨਾਂ ਨੇ ਵਿਚਾਰਿਆਂ ਨੇ। ਉਹਨਾਂ ਨੇ ਇੱਥੋਂ ਵਿਚਾਰਿਆਂ ਨੂੰ ਰੋਟੀ ਜੋਗੇ ਹੁੰਦੇ ਦੇਖਿਆ ਮੈਂ ਤਾਂ।
ਤਾਂ ਬਿਲਕੁਲ ਇਹ ਭਾਜਪਾ ਦੇ ਆਗੂ ਸੀਗੇ ਜੀਵਨ ਗੁਪਤਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਔਰ ਇਸ ਦੇ ਨਾਲ ਨਾਲ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਜਿਹੜੇ ਮੈਂਬਰ ਨੇ ਉਹ ਕਾਫੀ ਗੰਭੀਰ ਨੇ, ਕਿਉਂਕਿ ਉਹਨਾਂ ਦੀ ਵੀ ਹਾਲਤ ਜਿਹੜੀ ਖਰਾਬ ਦੱਸੀ ਜਾ ਰਹੀ ਹੈ। ਤਾਂ ਇਹ ਪਰਿਵਾਰਿਕ ਮੈਂਬਰਾਂ ਦੀਆਂ ਤਸਵੀਰਾਂ ਦਿਖਾ ਰਹੇ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਮਾਤਮ ਦਾ ਮਾਹੌਲ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਤਾਂ ਇੱਥੇ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਾਂਗੇ। ਸਰ, ਕੀ ਸਥਿਤੀ ਹੈ, ਮੌਕੇ ਤੇ ਆਏ ਹੋ, ਕਿਸ ਤਰੀਕੇ ਦੇ ਹਾਲਾਤ ਨੇ ਹੁਣ?
ਜੀ, ਇੱਥੇ ਅੱਜ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ। ਜਿਹੜੀ ਚੋਪੜਾ ਇੰਡਸਟਰੀ ਧਾਗਾ ਫੈਕਟਰੀ ਜਿਹੜੀ ਇੱਥੇ ਘਰ ਦੇ ਵਿੱਚ ਲਾਈ ਸੀ, ਉਹ 'ਚ ਇੱਕ ਕੈਜੁਅਲਟੀ ਹੋਈ ਆ। ਅਹ ਬਿਰਧ ਔਰਤ ਸੀ ਸਤੱਤਰ ਸਾਲਾਂ ਦੀ, ਉਹਨਾਂ ਦੀ ਡੈਥ ਹੋ ਗਈ।
ਸਰ, ਕਿਹਾ ਜਾ ਰਿਹਾ ਦੋ ਦੀ ਮੌਤ ਹੋ ਚੁੱਕੀ ਹੈ, ਇੱਕ ਬਜ਼ੁਰਗ ਮਹਿਲਾ ਤੇ ਬੱਚੇ ਦੀ।
ਇਹ ਬਜ਼ੁਰਗ ਮਹਿਲਾ ਜਿਹੜੀ ਇਹਨਾਂ ਦੀ ਮਦਰ ਸੀ, ਉਹਨਾਂ ਦੀ ਡੈਥ ਹੋ ਗਈ, ਕਨਫਰਮ ਹੋ ਗਈ, ਪਰ ਜਿਹੜਾ ਬੱਚਾ ਹੈ ਸੀਰੀਅਸ ਹੈ, ਹਸਪੀਟਲ ਐਡਮਿਟ ਹੈ ਜੀ। ਇਹ ਕੋਈ ਉਹਨਾਂ ਦੀ ਕਨਫਰਮੇਸ਼ਨ ਕੁਝ ਨਹੀਂ ਹੈਗੀ, ਹਸਪੀਟਲ ਹੈ।
ਤਾਂ ਤਸਵੀਰਾਂ ਲੁਧਿਆਣਾ ਦੀ ਦਿਖਾ ਰਹੇ ਹਾਂ, ਜਿੱਥੇ ਭਿਆਨਕ ਅੱਗ ਲੱਗੀ ਹੈ।
ਧਾਗਾ ਫੈਕਟਰੀ ਸੀ ਅੰਦਰ ਜਿਹੜੀ।
ਦੋ ਕੋਠੀਆਂ ਸੀ ਬਿਲਕੁਲ ਜਿੱਥੇ ਭਿਆਨਕ ਅੱਗ ਲੱਗੀ। ਦੱਸਿਆ ਜਾ ਰਿਹਾ ਹੈ ਕਿ ਹੌਜ਼ਰੀ ਦਾ ਸਮਾਨ ਪਿਆ ਸੀ ਹੇਠਾਂ, ਜਿਸ ਦੇ ਵਿੱਚ ਅੱਗ ਲੱਗੀ ਤੇ ਸ਼ਾਰਟ ਸਰਕਟ ਅੱਗ ਦੀ ਵਜ੍ਹਾ ਦੱਸੀ ਜਾ ਰਹੀ ਹੈ। ਫਿਲਹਾਲ ਹਾਲਾਂਕਿ ਪੁਲਿਸ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਬੱਚਾ ਸੀਰੀਅਸ ਹੈ, ਪਰ ਇੰਨਾ ਜ਼ਰੂਰ ਦੱਸਿਆ ਗਿਆ ਕਿ ਜੋ ਇੱਕ ਬਜ਼ੁਰਗ ਔਰਤ ਹੈ ਉਸ ਦੀ ਮੌਤ ਹੋ ਗਈ ਹੈ ਤੇ ਬੱਚਾ ਹਾਲੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪਰ ਉੱਥੇ ਹੀ ਕੁਝ ਲੋਕ ਜਿਹੜੇ ਮੌਕੇ ਤੇ ਮੌਜੂਦ ਸੀ, ਉਹਨਾਂ ਦਾ ਕਹਿਣਾ ਹੈ ਕਿ ਜਾਨ ਚਲੇ ਗਈ ਹੈ। ਹਾਲਾਂਕਿ ਜਦੋਂ ਤੱਕ ਸਪਸ਼ਟ ਨਹੀਂ ਹੋ ਜਾਂਦਾ ਅਸੀਂ ਅਧਿਕਾਰੀ ਤੌਰ ਤੇ ਇਹ ਗੱਲ ਨਹੀਂ ਕਹਿ ਸਕਦੇ, ਪਰ ਇੰਨਾ ਜ਼ਰੂਰ ਹੈ ਕਿ ਇਸ ਹਾਦਸੇ ਨੇ ਜ਼ਿੰਦਗੀ ਖੋਹ ਲਈ ਹੈ ਤੇ ਇਸ ਹਾਦਸੇ ਨੇ ਵੱਡੇ ਪੱਧਰ ਤੇ ਆਰਥਿਕ ਨੁਕਸਾਨ ਵੀ ਕੀਤਾ ਹੈ। ਰਜਿੰਦਰ, ਜੇਕਰ ਚਸ਼ਮਦੀਦ ਜਿਹੜੇ ਮੌਕੇ ਤੇ ਮੌਜੂਦ ਹੋਣ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ, ਉਹਨਾਂ ਨੇ ਕੀ ਕੁਝ ਦੇਖਿਆ, ਗਵਾਂਢੀ ਹੋਣਗੇ ਬਹੁਤ ਸਾਰੇ ਇੱਥੇ, ਉਹਨਾਂ ਨੇ ਕੀ ਕੁਝ ਦੇਖਿਆ, ਕਿੰਨਾ ਸਮਾਨ ਪਹਿਲਾਂ ਵੀ ਪਿਆ ਹੁੰਦਾ ਹੌਜ਼ਰੀ ਦਾ ਜਾਂ ਫਿਰ ਅੱਜ ਹੀ ਪਿਆ ਸੀ, ਜਾਂ ਇੱਥੇ ਕੰਮਕਾਰ ਵੀ ਕਰਦੇ ਨੇ ਕੋਈ ਹੌਜ਼ਰੀ ਦਾ, ਜਾਂ ਸਿਰਫ ਵੈਸੇ ਸਮਾਨ ਰੱਖਿਆ ਹੋਇਆ ਸੀ ਉਹਦੇ ਵਿੱਚ ਅੱਗ ਲੱਗੀ, ਉੱਪਰਲੀ ਮੰਜ਼ਿਲ ਤੇ ਆਪ ਰਹਿੰਦੇ ਸੀ, ਕੀ ਕੁਝ ਜਾਣਕਾਰੀ?
ਆ ਦੇਖੋ, ਬਿਲਕੁਲ ਜਿਸ ਤਰੀਕੇ ਨਾਲ ਪਹਿਲਾਂ ਵੀ ਤਸਵੀਰਾਂ ਦਿਖਾਉਣ ਦਾ ਯਤਨ ਕੀਤਾ ਕਿ ਇਸ ਘਰ ਦੇ ਵਿੱਚ ਦੋ ਮੰਜ਼ਿਲ ਤਿੰਨ ਮੰਜ਼ਿਲਾ ਇਮਾਰਤ ਹੈ ਔਰ ਹੇਠਾਂ ਜਿਹੜੀ ਆ ਦੱਸਿਆ ਜਾ ਰਿਹਾ ਕਿ ਹੌਜਰੀ ਦੀ ਜਿਹੜੀ ਹੈ ਫੈਕਟਰੀ ਉਹ ਬਣਾਈ ਹੋਈ ਸੀ ਔਰ ਇੱਥੇ ਸਾਰੀ ਜਿਹੜੀ ਘਟਨਾ ਵਾਪਰੀ ਹੈ। ਤਾਂ ਦੇਖ ਸਕਦੇ ਹੋ ਕਿ ਧਾਗਾ ਜਿਹੜਾ ਵੱਡੀ ਤਾਦਾਦ ਦੇ ਵਿੱਚ, ਟੀ-ਸ਼ਰਟਸ ਨੇ, ਹੋਰ ਜਿਹੜਾ ਹੌਜਰੀ ਦੇ ਸੰਬੰਧਿਤ ਜਿਹੜਾ ਸਮਾਨ ਹੈ ਉਹ ਜਿਹੜਾ ਪਿਆ ਹੋਇਆ ਨਜ਼ਰ ਆ ਰਿਹਾ। ਤਾਂ ਉਹ ਵੀ ਤਸਵੀਰਾਂ ਦਿਖਾਉਣ ਦਾ ਯਤਨ ਕਰਾਂਗੇ ਕਿ ਇੱਥੇ ਜਿਹੜਾ ਹੌਜਰੀ ਦਾ ਸਮਾਨ ਸੀਗਾ ਔਰ ਇਹ ਸਾਰਾ ਸੜ ਕੇ ਸਵਾਹ ਹੋ ਚੁੱਕਿਆ, ਪਰ ਬਾਵਜੂਦ ਇਸ ਦੇ ਕਿਹਾ ਜਾ ਸਕਦਾ ਕਿ ਸ਼ਾਰਟ ਸਰਕਟ ਜਿਹੜਾ ਅੱਗ ਲੱਗਣ ਦਾ ਕਾਰਨ ਜਿਹੜਾ ਉਹ ਜ਼ਰੂਰ ਦੱਸਿਆ ਜਾ ਰਿਹਾ। ਪਰ ਇਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਕਾਫੀ ਜਿੱਥੇ ਨੁਕਸਾਨ ਹੋਇਆ ਤਾਂ ਉੱਥੇ ਪਰਿਵਾਰਿਕ ਮੈਂਬਰਾਂ ਨੂੰ ਵੀ ਇਸ ਦਾ ਨੁਕਸਾਨ ਝੇਲਣਾ ਪਿਆ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਜਿਹੜਾ ਜੀ ਹੈ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਜੀ
ਤਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਇਹ ਇਸ ਗੱਲ ਨੂੰ ਲੈ ਕੇ ਜ਼ਰੂਰ ਮਹਿਸੂਸ ਹੋ ਰਿਹਾ। ਤਾਂ ਪਰਿਵਾਰਿਕ ਮੈਂਬਰ ਉੱਪਰੋਂ ਆਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਜਾਨੀ ਨੁਕਸਾਨ ਦੇ ਨਾਲ ਨਾਲ ਮਾਲੀ ਨੁਕਸਾਨ ਵੀ ਜਿਹੜਾ ਹੋਇਆ, ਤਾਂ ਇਸ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਪਰਿਵਾਰਿਕ ਮੈਂਬਰ ਸ਼ੰਕਾ 'ਚ ਨੇ। ਸਰ, ਕਿੰਨੇ ਮੈਂਬਰ ਸੀ ਪਰਿਵਾਰ ਦੇ ਜਿਹੜੀ ਇਹ ਸਾਰੀ ਘਟਨਾ ਹੋਈ ਹੈ?
ਦੋ ਮੈਂਬਰ ਸੀ।
ਦੋ ਮੈਂਬਰ, ਦੋ ਮੈਂਬਰਾਂ ਦੀ ਡੈਥ ਹੋ ਚੁੱਕੀ।
ਸਾਡੇ ਨਾਲ ਦਾ ਘਰ ਹੈ।
ਤਾਂ ਇਹ ਸਰ ਕਿੰਨੇ ਕੁ ਵਜੇ ਘਟਨਾ ਹੋਈ ਹੈ?
ਸਾਢੇ ਅੱਠ ਪੌਣੇ ਨੌ।
ਤਾਂ ਹੁਣ ਸਰ ਬਾਕੀ ਜਿਹੜੇ ਮੈਂਬਰ, ਕਿੰਨੇ ਕੁ ਮੈਂਬਰ ਸੀਗੇ, ਸੁਰੱਖਿਅਤ ਨੇ?
ਸਾਰੇ ਸੇਫ ਹੈ, ਕੰਟਰੋਲ ਹੋ ਗਿਆ ਸਾਰਾ।
ਤਾਂ ਬਿਲਕੁਲ ਜਿਹੜੇ ਸੀ ਹੈਗੇ ਨੇ ਉਹਨਾਂ ਦੇ ਦੱਸਣ ਮੁਤਾਬਕ ਦੋ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਗੱਲ ਨੂੰ ਲੈ ਕੇ ਜਿਹੜੀ ਹੈ ਇੱਕ ਮਹਿਲਾ ਬਜ਼ੁਰਗ ਦੀ ਜਿਹੜੀ ਪੁਸ਼ਟੀ ਕੀਤੀ ਗਈ ਹੈ, ਪਰ ਦੂਸਰੇ ਪਾਸੇ ਕਿਹਾ ਜਾ ਸਕਦਾ ਕਿ ਦਮ ਘੁੱਟਣ ਦੇ ਨਾਲ ਜਿਹੜੀ ਇਹ ਮੌਤ ਹੋਈ ਹੈ।
ਠੀਕ ਹੈ
ਜੀ ਰਣਵੀਰ।
ਠੀਕ ਹੈ ਰਜਿੰਦਰ, ਬਹੁਤ ਸ਼ੁਕਰੀਆ। ਰਜਿੰਦਰ ਅਰੋੜਾ ਲੁਧਿਆਣਾ ਤੋਂ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਇੱਕ ਬੇਹੱਦ ਹੀ ਦੁਖਦਾਇਕ ਘਟਨਾ ਵਾਪਰੀ ਹੈ, ਘਰ ਦੇ ਵਿੱਚ ਅੱਗ ਲੱਗ ਗਈ, ਹੇਠਾਂ ਹੌਜ਼ਰੀ ਦਾ ਸਮਾਨ ਬਣਾਇਆ ਜਾ ਰਿਹਾ ਸੀ, ਹੌਜ਼ਰੀ ਦਾ ਸਮਾਨ ਪਿਆ ਸੀ ਤੇ ਉੱਪਰ ਰਿਹਾਇਸ਼ ਸੀ, ਤਾਂ ਇਹ ਪਰਿਵਾਰ ਉੱਪਰ ਰਹਿੰਦਾ ਸੀ, ਜਿਸ ਦੇ ਵਿੱਚ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਦੋ ਮੌਤਾਂ ਹੋਈਆਂ ਨੇ, ਇੱਕ ਦਾਦੀ ਦੀ ਤੇ ਇੱਕ ਪੋਤੇ ਦੀ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਹਾਲੇ ਅਧਿਕਾਰੀ ਤੌਰ ਤੇ ਉਹਨਾਂ ਕੋਲ ਜਾਣਕਾਰੀ ਨਹੀਂ ਮਿਲੀ ਹੈ, ਪਰ ਪਰਿਵਾਰਕ ਮੈਂਬਰ ਤੇ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਗਵਾਂਢੀ ਨੇ, ਉਹ ਇਹ ਜਾਣਕਾਰੀ ਦੇ ਰਹੇ ਨੇ। ਸ਼ਾਰਟ ਸਰਕਟ ਅੱਗ ਦਾ ਕਾਰਨ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਕਾਰਨ ਹੈ ਕਿ ਘਰ ਦੇ ਵਿੱਚ ਕਿਉਂਕਿ ਹੌਜ਼ਰੀ ਦਾ ਸਮਾਨ ਸੀ, ਫੈਕਟਰੀ ਥੱਲੇ ਚੱਲਦੀ ਸੀ, ਉੱਪਰ ਰਿਹਾਇਸ਼ ਸੀ। ਬਹੁਤ ਸਾਰੇ ਲੋਕ ਅਜਿਹਾ ਕਰਦੇ ਨੇ ਕਿ ਹੇਠਾਂ ਕੰਮਕਾਰ ਹੁੰਦਾ ਏ ਜਾਂ ਸਟੋਰ ਬਣਾ ਲਿਆ ਜਾਂਦਾ ਏ, ਉੱਪਰ ਰਿਹਾਇਸ਼ ਹੁੰਦੀ ਆ, ਤੇ ਇਸ ਨੇ ਭਿਆਨਕ ਤਬਾਹੀ ਮਚਾ ਦਿੱਤੀ। ਹਾਲਾਂਕਿ ਅੱਠ ਲੋਕਾਂ ਨੂੰ ਰੈਸਕਿਊ ਕੀਤਾ, ਦੋ ਦੀ ਮੌਤ ਹੋ ਚੁੱਕੀ ਹੈ।
ਕਾਰਨ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸਾਡੇ ਆਉਂਦੇ ਨੂੰ ਅੱਗ ਲੱਗੀ ਹੋਈ ਸੀ। ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੰਨਾ ਕਿੰਨਾ ਸਮਾਨ ਜਲਿਆ ਹੈਗਾ।
ਇਹ ਕਿੰਨੇ ਮੰਜ਼ਿਲ ਇਮਾਰਤ ਹੈ ਜੀ?
ਇਹ ਗਰਾਊਂਡ ਪਲੱਸ ਟੂ ਹੈ ਜੀ, ਤਿੰਨ ਮੰਜ਼ਿਲ ਹੈ। ਨੀਚੇ ਇਹਨਾਂ ਦੀ ਨੀ- ਨੀਚੇ ਇਹਨਾਂ ਦੀ ਫੈਕਟਰੀ ਸੀਗੀ, ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਕੀ?
ਰਿਹਾਇਸ਼ ਦੇ ਵਿੱਚ ਇਹਨਾਂ ਦੇ ਅਹ, ਕਾਫੀ ਬੰਦੇ ਸੀਗੇ ਜੋ ਵੀ ਫੈਮਿਲੀ ਮੈਂਬਰ ਇਹਨਾਂ ਦੇ ਹੈਗੇ ਆ। ਕੁਝ ਬੰਦੇ ਇਹਨਾਂ ਦੇ ਜਦੋਂ ਅੱਗ ਲੱਗੀ ਆ, ਉਹ ਭੱਜ ਕੇ ਬਾਹਰ ਨਿਕਲ ਗਏ ਧੂੰਆਂ ਦੇਖ ਕੇ।
ਤੇ ਤਿੰਨ ਬੰਦੇ ਅਹ, ਤਿੰਨ ਪਰਸਨ ਜਿਹੜੇ ਸੀਗੇ, ਉਹਦੇ ਵਿੱਚ ਇੱਕ ਲੇਡੀ ਸੀ, ਦੋ ਜੈਂਟ ਸੀਗੇ, ਉਹ ਅਜੇ ਅੰਦਰ ਹੀ ਸੀਗੇ, ਜਿਨ੍ਹਾਂ ਨੂੰ ਅਸੀਂ ਇੱਕ ਇੱਕ ਨੂੰ ਅਸੀਂ ਗੁਆਂਢੀਆਂ ਦੀ ਛੱਤ ਦੇ ਉੱਤੋਂ ਦੀ ਚੜ੍ਹ ਕੇ ਰੈਸਕਿਊ ਕੀਤਾ ਹੈ। ਇੱਕ ਨੂੰ ਅਸੀਂ ਬੀਏ ਸੈੱਟ ਪਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ ਹੈ। ਇੱਕ ਨੂੰ ਅਸੀਂ ਆਉਣ ਸਾਰ ਪਹਿਲਾਂ ਰੈਸਕਿਊ ਕੀਤਾ ਜੀ।
ਅੱਛਾ, ਤੇ ਸਰ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਗੱਡੀਆਂ ਸਾਡੀਆਂ ਸੱਤ ਅੱਠ ਹੈਗੀਆਂ ਮੌਕੇ ਤੇ ਜੀ, ਜੋ ਵਾਰ-ਵਾਰ ਰੀਫਿਲ ਹੋ ਕੇ ਪਾਣੀ ਦੀਆਂ ਭਰ ਕੇ ਇੱਥੇ ਪਹੁੰਚ ਰਹੀਆਂ ਹੈਗੀਆਂ।
ਤਿੰਨ ਨੰਬਰ ਗਲੀ ਹੈ ਜੀ, ਚੋਪੜਾ ਨਿਵਾਸ ਹੈ, ਇਹ ਰਹਿੰਦੇ ਆ ਮੁੰਡੇ ਉਰੇ। ਇਹਦੇ ਘਰ ਅੱਗ ਲੱਗੀ ਹੈ।
ਕੀ ਕੰਮ ਕੀ ਕਰਦੇ ਜੀ?
ਇਹਨਾਂ ਦਾ ਯਾਰਾਂ ਦਾ ਕੰਮ ਹੈ ਜੀ, ਫੌਜੀ ਹੈ।
ਇੱਥੇ ਅੰਦਰ ਹੀ?
ਅੰਦਰ ਹੀ ਹੈ ਜੀ।
ਅੰਦਰ ਹੀ। ਕਿੰਨੀ ਲੇਬਰ ਕੰਮ ਕਰਦੀ ਹੈ ਜੀ?
ਜੇ ਲੇਬਰ ਦਸ ਬਾਰਾਂ ਬੰਦੇ ਹੋਣਗੇ ਜੀ, ਉਹ ਦਸ ਬਾਰਾਂ ਬੰਦੇ ਹੋਣਗੇ ਇਹਨਾਂ
ਅੱਛਾ ਸਰ, ਕੀ ਸਥਿਤੀ ਕੀ ਹੈ ਹੁਣ ਇੱਥੇ?
ਸਿੱਧੀ ਫਾਇਰ ਕੰਟਰੋਲ ਹੋ ਗਈ ਹੈ ਜੀ। ਜਿਹੜੇ ਫਾਇਰ ਬ੍ਰਿਗੇਡ ਵਾਲੇ ਹੈ, ਇਹਨਾਂ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ।
ਇਹ ਆਪਣੇ ਭਾਰਤ ਦਾ ਮਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਹੈ ਇਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ ਸੱਤਰ ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ, ਉਹ ਸੀਰੀਅਸ ਆ, ਡੀਐਮਸੀ 'ਚ ਐਡਮਿਟ ਆ ਉਹ।